ਘੱਟ ਨੂੰ ਕਿਹੜਾ ਇੱਥੇ ਹੋਣਾ ਉਹ ਕਰਨਾ ਆਪਾਂ ਤੇ।
ਹਾਂਜੀ ਪ੍ਰਧਾਨ ਜੀ।
ਅੱਜ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਆਪਾਂ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਹਾਂ, ਉਹਦੇ ਸੰਬੰਧ ਦੇ ਵਿੱਚ ਜਿਹੜਾ ਪਿੰਡਾਂ ਦੇ ਵਿੱਚੋਂ ਰਾਸ਼ਨ ਆਉਂਦਾ ਹੈ ਲੋਕਾਂ ਦੇ ਲਈ ਖਾਣ ਦੇ ਲਈ, ਚਾਹੇ ਦੁੱਧ ਦੇ ਰੂਪ ਦੇ ਵਿੱਚ ਆਉਂਦਾ ਹੈ, ਚਾਹੇ ਉਹ ਤੇਲ ਆਉਂਦਾ ਹੈ, ਘਿਓ ਆਉਂਦਾ, ਜਿਹੜੀ ਵੀ ਚੀਜ਼ ਉਰੇ ਲੋੜ ਹੈ, ਉਹ ਪਿੰਡਾਂ ਦੇ ਵਿੱਚੋਂ ਲੋੜ ਤੋਂ ਵੱਧ ਬਾਰਡਰ ਦੇ ਉੱਤੇ ਹਰੇਕ ਚੀਜ਼ ਪਹੁੰਚ ਰਹੀ ਹੈ। ਬਹੁਤ ਵੱਡਾ ਸਹਿਯੋਗ ਹੈ ਲੋਕਾਂ ਦਾ ਇਸ ਗੱਲ ਦੇ ਉੱਤੇ। ਖਾਸ ਕਰਕੇ ਸੰਦੇਸ਼ਾ ਪਿੰਡ ਵਾਲੇ ਲੋਕਾਂ ਨੂੰ ਦਿੱਤਾ ਜਾਂਦਾ ਹੈ ਵੀ ਜਿਹੜੇ ਲੋਕਾਂ ਨੂੰ ਮਾੜੀ ਜਿਹੀ ਸਮਝ ਲੱਗ ਜੇ ਵੀ ਉਹ ਲੋਕ ਜਿਹੜੇ ਲੜਾਈ ਲੜਦੇ ਨੇ, ਉਹ ਸਾਡੇ ਵਿੱਚੋਂ ਜਾ ਕੇ ਜਿਹੜੀ ਲੜਾਈ ਲੜ ਰਹੇ ਲੋਕ ਨੇ, ਵੀ ਉਹ ਕਿੰਨੀ ਦਲੀਲ ਦੇ ਨਾਲ ਉਹ ਸਰਕਾਰ ਨਾਲ ਲੜ ਰਹੇ ਨੇ, ਕਿਹੜੇ ਲੋਟ ਉਹ ਰਾਸ਼ਨ ਲੈ ਕੇ ਜਾ ਰਹੇ ਨੇ, ਉਹ ਲੋਕਾਂ ਦੀ ਸਾਂਭ ਸਮਈਆ ਕਰ ਰਹੇ ਨੇ, ਹਰੇਕ ਤਰ੍ਹਾਂ ਦੀ ਵਸਤੂ ਉਰੇ ਲੈ ਕੇ ਆ ਰਹੇ ਨੇ। ਪਰ ਉਹ ਮੇਰੇ ਵੀਰਾਂ ਨੂੰ ਬੇਨਤੀ ਆ, ਉਹ ਵੀ ਜ਼ਰੂਰ ਦੇਖ ਲੈਣ ਵੀ ਜਿਹੜੀ ਇਹ ਲੜਾਈ ਹੈ, ਇਕੱਲੇ ਨਾ ਤਾਂ ਉਹ ਕਿਸਾਨਾਂ ਦੀ ਲੜਾਈ ਹੈ ਜਿਹੜੇ ਇੱਥੇ ਰਾਸ਼ਨ ਲੈ ਕੇ ਆਉਂਦੇ ਨੇ ਜਾਂ ਲੜ ਰਹੇ ਨੇ। ਇਹ ਲੜਾਈ ਤਾਂ ਕਿਸਾਨ ਕਿੱਤੇ ਦੀ ਲੜਾਈ ਹੈ। ਇਹ ਕਿਸਾਨੀ ਦੇ ਵਿੱਚ ਜਿਹੜਾ ਕਿੱਤਾ ਹੈ, ਸਾਰੇ ਲੋਕ ਕਿੱਤਾ ਕਰਨ ਵਾਲਿਆਂ ਨੂੰ ਧਿਆਨ ਮਾਰ ਲੈਣਾ ਚਾਹੀਦਾ ਹੈ ਵੀ ਇਹ ਲੜਾਈ ਜਿਹੜੀ ਲੜ ਰਹੇ ਨੇ, ਵੀ ਇਹ ਕੀ ਸਾਡੇ ਹੱਕ ਦੇ ਲਈ ਆ ਜਾਂ ਕਿ ਸਾਡੇ ਖਿਲਾਫ ਲੜ ਰਹੇ ਨੇ। ਉਹਨਾਂ ਨੂੰ ਥੋੜੀ ਜਿਹੀ ਸਮਝ ਆਉਣੀ ਚਾਹੀਦੀ ਹੈ ਵੀ ਜਿਹੜੀ ਅੱਸੀ ਸਾਲਾਂ ਤੋਂ ਚੌਵੀ ਘੰਟੇ ਕੰਮ ਕਰਨ ਵਾਲੇ ਲੋਕ ਇੱਕ ਗਰੀਬੀ ਦੇ ਵਿੱਚ ਜੂਝਦੇ ਹੋਣ, ਤਾਂ ਇੱਕੋ ਇੱਕ ਅੱਜ ਗਰੀਬੀ ਦੇ ਵਿੱਚੋਂ ਕੱਢਣ ਦੇ ਲਈ ਜਿਹੜੀ ਸਵਾਮੀਨਾਥਨ ਦੀ ਲਿਖਤੀ ਰੂਪ ਦੇ ਵਿੱਚ ਆਪਾਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਸਾਡਾ ਹੱਕ ਸਰਕਾਰ ਅੱਸੀ ਸਾਲ ਖਾਂਦੀ ਰਹੀ ਹੈ, ਸਰਕਾਰ ਬਾਜ ਆਵੇ ਤੇ ਲੋਕਾਂ ਨੂੰ ਸਮਝ ਲੱਗ ਗਈ ਵੀ ਸਾਡਾ ਹੱਕ ਖਾਣ ਵਾਲਾ ਕੌਣ ਹੈ। ਅੱਜ ਇਹ ਇਹ ਲੜਾਈ ਸਾਡੀ ਸਾਰੇ ਕਿਸਾਨਾਂ ਦੀ ਆ, ਸਾਰੇ ਕਿਸਾਨਾਂ ਨੂੰ ਤਕੜੇ ਹੋ ਕੇ ਲੜਨਾ ਚਾਹੀਦਾ ਹੈ। ਆ ਪਿਛਲੇ ਪਾਸੇ ਜਿਹੜੀਆਂ ਦੋ ਗੱਡੀਆਂ ਭਰੀਆਂ ਖੜੀਆਂ ਨੇ ਰਾਸ਼ਨ ਦੀਆਂ, ਇਹ ਜ਼ਿਲ੍ਹਾ ਸੰਗਰੂਰ, ਬਲਾਕ ਸੁਨਾਮ, ਜਿੱਥੇ ਦਾ ਸਾਡਾ ਜਨਰਲ ਸਕੱਤਰ ਜ਼ਿਲ੍ਹਾ ਰਣ ਸਿੰਘ ਚੱਠਾ ਹੈ, ਉਹ ਮੇਰੇ ਨਾਲ ਹੀ ਖੜਾ ਹੈ। ਸਾਰੇ ਦੋ ਗੱਡੀਆਂ ਭਰ ਕੇ ਰਾਸ਼ਨ ਦੀਆਂ ਲੈ ਕੇ ਆਇਆ ਇੱਥੇ ਖਨੌਰੀ ਬਾਰਡਰ ਦੇ ਉੱਤੇ। ਉਹ ਸਾਰਿਆਂ ਨੂੰ ਬੇਨਤੀ ਆ ਲੋਕਾਂ ਨੂੰ ਵੀ ਇੱਧਰ ਵੀ ਧਿਆਨ ਮਾਰੋ ਤੇ ਉਹ ਲੜਾਈ ਵੱਲ ਵੀ ਧਿਆਨ ਮਾਰੋ। ਜਿਵੇਂ ਪ੍ਰਧਾਨ ਜੀ ਛੱਬੀ ਤਰੀਕ ਨੂੰ ਇਸ ਲੜਾਈ ਦੇ ਲਈ ਮਰਨ ਵਰਤ ਰੱਖ ਰਿਹਾ ਹੈ, ਲੋਕੋ ਤੁਹਾਡੇ ਲਈ ਨਾ ਕਿ ਆਪਦੇ ਲਈ, ਉਹ ਤੁਹਾਡੇ ਲਈ ਬੈਠਣ ਲੱਗਿਆ ਹੈ ਵੀ ਮੇਰੀ ਕਿਸਾਨੀ ਜਿਹੜੀ ਗਰੀਬੀ 'ਚ ਜੂਝਦੀ ਹੈ, ਚਾਹੇ ਉਹ ਚਿੱਟੇ ਦੇ ਨਾਲ ਮਰ ਰਹੇ ਨੇ ਲੋਕ, ਚਾਹੇ ਉਹ ਗਰੀਬੀ ਨਾਲ ਖੁਦਕਸ਼ੀਆਂ ਕਰਕੇ ਮਰਦੇ ਨੇ, ਕਰਜ਼ੇ ਥੱਲੇ ਆਏ ਲੋਕ, ਉਹਨਾਂ ਦੀ ਜਾਨ ਬਚਾਉਣ ਦੇ ਲਈ ਆਪਦੀ ਜਾਨ ਲਾਉਣ ਨੂੰ ਵੀ ਤਿਆਰ ਨੇ। ਪਰ ਆਹ ਲੋਕਾਂ ਨੂੰ ਧਿਆਨ ਮਾਰ ਲੈਣਾ ਚਾਹੀਦਾ ਵੀ ਤੁਹਾਨੂੰ ਜਿਹੜਾ ਪ੍ਰਧਾਨ ਹੈ ਤੁਹਾਡਾ, ਵੀ ਉਹ ਵੀ ਉਹ ਤੁਹਾਡੇ ਲਈ ਮਰਨ ਵਰਤ ਪੈਂਦਾ, ਨਾ ਕੋਈ ਆਪਦੀ ਨਿੱਜੀ ਲੜਾਈ ਆ। ਸਾਰਿਆਂ ਨੂੰ ਤਕੜੇ ਹੋ ਕੇ ਇਹਦੇ ਵਿੱਚ ਸਹਿਯੋਗ ਪਾਉਣਾ ਚਾਹੀਦਾ ਹੈ। ਆਪਾਂ ਸਰਕਾਰ ਕੋਲੋਂ ਤਕੜੇ ਹੋ ਕੇ ਮੰਗ ਮਨਾਈਏ ਤੇ ਨਾਲ ਨਾਲ ਇੱਧਰ ਵੀ ਧਿਆਨ ਮਾਰੀਏ ਵੀ ਜਿਹੜਾ ਰਾਸ਼ਨ ਆਉਂਦਾ ਹੈ, ਸਾਰਿਆਂ ਦਾ ਹੀ ਬਣਦਾ ਫਰਜ਼ ਇੱਥੇ ਪਹੁੰਚਾਉਣ ਦਾ। ਜਿਵੇਂ ਸੁਨਾਮ ਦੇ ਵਿੱਚੋਂ ਅੱਜ ਦੋ ਗੱਡੀਆਂ ਭਰ ਕੇ ਆਈਆਂ ਨੇ, ਮੈਂ ਪਹਿਲਾਂ ਵੀ ਵੀਡੀਓ ਬਣਾਈ ਹੈ। ਲਹਿਰੇ ਬਲਾਕ ਦੇ ਵਿੱਚੋਂ ਗੱਡੀ ਭਰ ਕੇ ਆਈ ਹੈ, ਪੰਜਾਹ ਕੁਇੰਟਲ ਕਣਕ, ਸੱਠ ਕੁਇੰਟਲ ਕਣਕ ਆਈ ਹੈ ਸੁਨਾਮ ਦੇ ਵਿੱਚੋਂ, ਸੁਨਾਮ ਬਲਾਕ ਦੇ ਵਿੱਚੋਂ। ਸਾਰੇ ਲੋਕਾਂ ਨੂੰ ਇੱਧਰ ਧਿਆਨ ਮਾਰਨਾ ਚਾਹੀਦਾ ਹੈ। ਜਿਵੇਂ ਲੋਕ ਦਵਾ ਦਵ ਉਰੇ ਦੁੱਧ ਲੈ ਕੇ ਆਉਂਦੇ ਨੇ, ਕੋਈ ਤੇਲ ਲੈ ਕੇ ਆਉਂਦਾ, ਕੋਈ ਘਿਓ ਲੈ ਕੇ ਆਉਂਦਾ, ਕੋਈ ਕਣਕ ਲੈ ਕੇ ਆਉਂਦਾ, ਕੋਈ ਆਟਾ। ਸਾਰਿਆਂ ਨੂੰ ਬੇਨਤੀ ਆ, ਧਿਆਨ ਮਾਰੋ, ਇਹ ਕਿੱਤੇ ਦੀ ਲੜਾਈ ਹੈ, ਤਕੜੇ ਹੋ ਕੇ ਆਪਾਂ ਲੜੋ, ਆਪਣੇ ਹੱਕ ਨੇ ਜਿਹੜੇ ਆਪਾਂ ਸਰਕਾਰ ਕੋਲੋਂ ਆਪਣੀ ਮੰਗ ਨੂੰ ਮਨਾ ਸਕੀਏ। ਤੇ ਮੈਂ ਜਿਹੜੇ ਘਰਾਂ ਦੇ ਵਿੱਚੋਂ ਕਣਕ ਉਪਰਾਲੇ ਦੇ ਨਾਲ ਲੋਕਾਂ ਨੇ ਇਕੱਠੀ ਕਰੀ ਹੈ ਜਾਂ ਜਿਨ੍ਹਾਂ ਨੇ ਦਿੱਤੀ ਹੈ, ਉਹਨਾਂ ਦਾ ਮੈਂ ਤਹਿ ਦਿਲੋਂ ਦੋਏ ਫੋਰਮਾਂ ਵੱਲੋਂ ਧੰਨਵਾਦ ਕਰਦਾ ਵੀ ਉਹਨਾਂ ਲੋਕਾਂ ਨੇ ਐਡਾ ਵੱਡਾ ਉਪਰਾਲਾ ਕਰਿਆ ਵੀ ਜਿਹੜੇ ਪਿੰਡਾਂ ਦੇ ਵਿੱਚੋਂ ਕਣਕ ਇਕੱਠੀ ਕਰਕੇ ਸੱਠ ਕੁਇੰਟਲ ਕਣਕ ਦੇ ਉਰੇ ਭੇਜੇ ਹੋਣ। ਉਹ ਵੱਡਾ ਔਰ ਪ੍ਰਮਾਤਮਾ ਉਹਨਾਂ ਦੇ ਉੱਤੇ ਕਿਰਪਾ ਕਰੇ, ਪਰਿਵਾਰਾਂ ਦੇ ਉੱਤੇ ਅੱਗੇ ਨੂੰ ਚੜ੍ਹਦੀ ਕਲਾ ਬਖਸ਼ੇ, ਅੱਗੇ ਨੂੰ ਦਾਨ ਪੁੰਨ ਕਰਦੇ ਰਹਿਣ ਤੇ ਚੜ੍ਹਦੀ ਕਲਾ ਹੋਵੇ ਉਹਨਾਂ ਦੀ। ਮੈਂ ਇੰਨਾ ਕਹਿੰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਭਰਾਵੋ, ਅਸੀਂ ਖੜੇ ਹਾਂ ਖਨੌਰੀ ਬਾਰਡਰ ਤੇ, ਜਿੱਥੇ ਆਪਾਂ ਤੇਰਾਂ ਫਰਵਰੀ ਤੋਂ ਕਿਸਾਨੀ ਮੰਗਾਂ ਵਾਸਤੇ ਅੰਦੋਲਨ ਛੇੜਿਆ ਹੋਇਆ ਹੈ। ਅੰਦੋਲਨ ਦੇ ਵਿੱਚ ਲੜ ਰਹੇ ਲੋਕਾਂ ਦੇ ਵਿੱਚ ਰਾਸ਼ਨ ਆਉਣਾ, ਲੰਗਰ ਵਾਸਤੇ ਦੁੱਧ ਦਾ, ਕਣਕ ਦਾ, ਸਬਜ਼ੀ ਵਾਸਤੇ ਰਾਸ਼ਨ ਆਉਣਾ, ਇਹ ਸਾਡੇ ਪਿੰਡਾਂ ਦੇ ਸਰੋਤ ਨੇ। ਜਿਵੇਂ ਸਾਨੂੰ ਕਹਿੰਦੇ ਕਿ ਇਹਨਾਂ ਨੂੰ ਬਾਹਰੋਂ ਫੰਡਿੰਗ ਆ ਰਹੀ ਹੈ, ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਸਰਕਾਰ, ਇਹ ਸਾਡਾ ਆਹ ਫੰਡਿੰਗ ਦਾ ਸਾਧਨ ਹੈ। ਇੱਥੋਂ ਆਉਂਦੀ ਹੈ ਸਾਨੂੰ ਫੰਡਿੰਗ ਪਿੰਡਾਂ 'ਚੋਂ, ਪੰਜ ਪੰਜ ਦਸ ਦਸ ਕਿਲੋ ਕਣਕ ਇਕੱਠੀ ਪਿੰਡਾਂ 'ਚ ਹੁੰਦੀ ਹੈ, ਘਰਾਂ 'ਚ ਹੁੰਦੀ ਹੈ, ਘਰ ਛੇਤੀ ਕਣਕ ਆਉਂਦੀ ਹੈ, ਪਾਈਆ ਪਾਈਆ ਕਰਕੇ ਦੁੱਧ ਇਕੱਠਾ ਕਰਦੇ ਹਾਂ। ਕੋਈ ਬਾਹਰੋਂ ਦੋ ਨੰਬਰ ਦੀ ਫੰਡਿੰਗ ਨਹੀਂ ਆਉਂਦੀ ਸਾਨੂੰ। ਫੰਡਿੰਗ ਦਾ ਆਹ ਸਰੋਤ ਹੈ ਤੁਹਾਡੇ ਸਾਹਮਣੇ ਵਿਆ। ਪਿੰਡਾਂ ਵਾਲਿਆਂ ਨੇ ਆਪਣੀ ਸ਼ਰਧਾ ਆਸਵਾਨ ਭੇਜੀ ਹੈ, ਪੰਜ ਪੰਜ ਦਸ ਦਸ ਕਿਲੋ ਕਰਕੇ ਕਣਕ ਆਈ ਹੈ ਤੇ ਪਾਈਆ ਪਾਈਆ ਕਰਕੇ ਅਸੀਂ ਪਿੰਡਾਂ 'ਚੋਂ ਦੁੱਧ ਇਕੱਠਾ ਕਰਦੇ ਹਾਂ ਤੇ ਉਹਨਾਂ ਲੜੇ ਲੋਕਾਂ ਦੀ ਸਹਾਇਤਾ ਕਰਨੇ ਆ। ਤੇ ਜਥੇ ਜਿੱਥੇ ਆਉਂਦੇ ਨੇ, ਉਹ ਆਪਣੇ ਜੋਗੀ ਤੇ ਆਪਣੇ ਲੜ ਰਹੇ ਲੋਕਾਂ ਵਾਸਤੇ ਰਾਸ਼ਨ ਲੈ ਕੇ ਆਉਂਦੇ ਨੇ। ਇਸ ਵਾਸਤੇ ਸਰਕਾਰਾਂ ਨੂੰ ਅਸੀਂ ਚੇਤਾਵਨੀ ਦਿੰਦੇ ਆ ਕਿ ਫੰਡਿੰਗ ਸਾਨੂੰ ਆ ਆਉਂਦੀ ਹੈ, ਆਉਂਦੀ ਰਹੇਗੀ ਜਿੰਨਾ ਚਿਰ ਮੋਰਚੇ ਲੜਦੇ ਰਹਾਂਗੇ। ਇਹ ਫੰਡਿੰਗ ਸਾਨੂੰ ਓਨੀ ਦੇਰ ਆਉਂਦੀ ਰਹੇਗੀ ਜਿੰਨੇ ਚਿਰ ਅਸੀਂ ਮੋਰਚੇ ਲੜਾਂਗੇ। ਸਰਕਾਰ ਨੂੰ ਚੇਤਾਵਨੀ ਹੈ ਕਿ ਜਿੰਨਾ ਮਰਜ਼ੀ ਲੰਮਾ ਖਿੱਚ ਲਓ, ਤਿੱਖੀ ਲੜਾਈ ਕਰਾਂਗੇ, ਆਪਣੇ ਹੱਕਾਂ ਦੀ ਲੜਾਈ ਜਿੱਤਣ ਤੱਕ ਲੜਦੇ ਰਹਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।